ਪ੍ਰਾਤ ਭਏ ਬਛਰੇ ਸੰਗ ਲੈ ਕਰ, ਬੀਚ ਗਏ ਬਨ ਕੈ ਗਿਰਧਾਰੀ। ਦਿਨ ਚੜ੍ਹਨ ਤੇ ਵੱਛਿਆਂ ਨੂੰ ਨਾਲ ਲੈ ਕੇ ਸ਼੍ਰੀ ਕ੍ਰਿਸ਼ਨ ਬਨ ਨੂੰ ਚਲੇ ਗਏ। ਫੇਰ ਗਏ ਜਮਨਾ ਤਟ ਪੈ, ਬਛਰੇ ਜਲ ਸੁਧ ਅਚੈ ਨਹਿ ਖਾਰੀ। ਫਿਰ ਜਮਨਾ ਦੇ ਕੰਢੇ ਉੱਤੇ ਚਲੇ ਗਏ, ਕਿਉਂਕਿ ਬੱਚੇ ਸਵੱਛ ਪਾਣੀ ਪੀਂਦੇ ਹਨ, ਖਾਰਾ ਨਹੀਂ ਪੀਂਦੇ। ਆਏ ਗਇਓ ਉਤ ਦੈਤ ਬਕਾਸੁਰ, ਦੇਖਨ ਮਹਿ ਭਿਆਨਕ ਭਾਰੀ। ਉਧਰੋਂ ਬਕਾਸੁਰ ਦੈਂਤ ਆ ਗਿਆ, ਜੋ ਵੇਖਣ ਵਿੱਚ ਬਹੁਤ ਭਿਆਨਕ ਸੀ। ਲੀਲ ਲਏ ਸਭ ਹੋਇ ਬਗੁਲਾ, ਫਿਰ ਛੋਰ ਗਏ ਹਰ ਜੋਰ ਗਜਾਰੀ। ਉਹ ਬਗਲਾ ਬਣ ਕੇ ਸਾਰਿਆਂ ਵੱਛਿਆਂ ਨੂੰ ਨਿਗਲ ਗਿਆ। ਫਿਰ ਹਿੰਮਤ ਕਰਨ ਵਾਲੇ ਸ਼੍ਰੀ ਕ੍ਰਿਸ਼ਨ ਉਸ ਦੇ ਨੇੜੇ ਗਏ। ਦੋਹਰਾ। ਅਗਨ ਰੂਪ ਤਬ ਕ੍ਰਿਸ਼ਨ ਧਰ, ਕੰਠ ਦਿਓ ਤਿਹ ਜਾਲ। ਤਦ ਸ਼੍ਰੀ ਕ੍ਰਿਸ਼ਨ ਨੇ ਅਗਨੀ ਦਾ ਰੂਪ ਧਾਰ ਕੇ ਉਸ ਦੇ ਮੂੰਹ ਵਿੱਚ ਪ੍ਰਵੇਸ਼ ਕੀਤਾ ਅਤੇ ਗਲਾ ਸਾੜ ਦਿੱਤਾ। ਗਹਿ ਸੋ ਮੁਕਤ ਠਾਨਤ ਭਇਓ, ਉਗਲ ਡਰਿਓ ਤਤਕਾਲ। ਪਹਿਲਾਂ ਉਸਨੇ ਸ਼੍ਰੀ ਕ੍ਰਿਸ਼ਨ ਨੂੰ ਫੜ ਲਿਆ, ਫਿਰ ਮੁਕਤ ਕਰ ਦਿੱਤਾ ਅਤੇ ਉਸ ਨੂੰ ਤੁਰੰਤ ਉਗਲ ਦਿੱਤਾ। ਸਵਈਆ। ਚੋਟ ਕਰੀ ਉਨ ਜੋ ਇਹ ਪੈ, ਇਨ ਤੇ ਬਲ ਕੈ ਉਹ ਚੋਚ ਗਹੀ ਹੈ। ਉਸ ਬਕਾਸੁਰ ਨੇ ਸ਼੍ਰੀ ਕ੍ਰਿਸ਼ਨ ਉੱਤੇ ਸੱਟ ਮਾਰੀ ਤਾਂ ਇਹਨਾਂ ਨੇ ਜ਼ੋਰ ਨਾਲ ਉਸ ਦੀ ਚੁੰਝ ਫੜ ਲਈ। ਚੀਰ ਦਈ ਬਲ ਕੈ ਤਨ ਕੋ, ਸਰਤਾ ਇਕ ਸਰੋਨਤ ਸਾਥ ਬਹੀ ਹੈ। ਫਿਰ ਬਲਪੂਰਵਕ ਉਸ ਦਾ ਸਰੀਰ ਚੀਰ ਦਿੱਤਾ ਤਾਂ ਝੱਟ ਹੀ ਲਹੂ ਦੀ ਇੱਕ ਨਦੀ ਵਗਣ ਲੱਗ ਗਈ। ਔਰ ਕਹਾਂ ਉਪਮਾ ਤਹ ਕੀ, ਸੋ ਕਹੀ ਜੋ ਕਛ ਮਨ ਮਧ ਲਹੀ ਹੈ। ਉਸ ਦੀ ਹੋਰ ਉਪਮਾ ਕੀ ਕਹਾਂ, ਉਹੀ ਕਹੀ ਹੈ ਜੋ ਮਨ ਵਿੱਚ ਆਈ ਹੈ। ਜੋਤ ਰਲੀ ਤਹ ਮੈਂ ਇਮ ਜਿਉ, ਦਿਨ ਮੈਂ ਦੁਤ ਦੀਪ ਸਮਾਏ ਰਹੀ ਹੈ। ਉਸ ਦੈਂਤ ਦੀ ਜੋਤ ਉਹਨਾਂ ਸ਼੍ਰੀ ਕ੍ਰਿਸ਼ਨ ਵਿੱਚ ਇਸ ਤਰ੍ਹਾਂ ਮਿਲ ਗਈ ਹੈ ਜਿਵੇਂ ਦਿਨ ਦੇ ਪ੍ਰਕਾਸ਼ ਵਿੱਚ ਦੀਵੇ ਦੀ ਰੋਸ਼ਨੀ ਸਮਾਈ ਰਹਿੰਦੀ ਹੈ। ਕਬਿਤ। ਜਬੈ ਦੈਂਤ ਆਇਓ ਮਹਾਮੁਖ ਚਵਰਾਇਓ, ਜਬ ਜਾਨ ਹਰ ਪਾਇਓ ਮਨ ਕੀਨੋ ਵਾ ਕੇ ਨਾਸ ਕੋ। ਜਦੋਂ ਦੈਂਤ ਬਕਾਸੁਰ ਆਇਆ ਅਤੇ ਜਦੋਂ ਉਸਨੇ ਆਪਣਾ ਮੂੰਹ ਬਹੁਤ ਫੈਲਾ ਲਿਆ, ਤਦ ਸ਼੍ਰੀ ਕ੍ਰਿਸ਼ਨ ਨੇ ਉਸ ਦੀ ਵਾਸਤਵਿਕਤਾ ਨੂੰ ਜਾਣ ਲਿਆ ਅਤੇ ਉਸ ਦੇ ਵਿਨਾਸ਼ ਲਈ ਮਨ ਵਿੱਚ ਵਿਚਾਰ ਕੀਤਾ।
ਸਿੰਧ ਸੁਤਾ ਪਤ ਨੈ ਉਖਾਰ ਡਾਰੀ, ਚੋਚ ਵਾਕੀ ਬਲੀ ਮਾਰ ਡਾਰਿਓ ਮਹਾਬਲੀ ਨਾਮ ਜਾਸ ਕੋ। ਲਕਸ਼ਮੀ ਦੇ ਪਤੀ ਵਿਸ਼ਨੂੰ ਅਰਥਾਤ ਕ੍ਰਿਸ਼ਨ ਨੇ ਉਸ ਦੀ ਚੁੰਝ ਉਖਾੜ ਦਿੱਤੀ ਅਤੇ ਜਿਸ ਦਾ ਨਾਮ ਮਹਾਬਲੀ ਹੈ, ਉਸ ਕ੍ਰਿਸ਼ਨ ਨੇ ਬਲਵਾਨ ਦੈਤ ਨੂੰ ਮਾਰ ਦਿੱਤਾ। ਭੂਮ ਗਿਰ ਪਰਿਓ ਹੋਏ ਦੂ ਟੁਕ, ਮਹਾਮੁਖ ਵਾਕੋ ਤਾਕੀ ਛਬ ਕਹੀਬੇ ਕੋ ਭਇਓ ਮਨ ਦਾਸ ਕੋ। ਉਸ ਦੇ ਵੱਡੇ ਆਕਾਰ ਵਾਲਾ ਮੂੰਹ ਦੋ ਟੁਕੜੇ ਹੋ ਕੇ ਧਰਤੀ ਉੱਤੇ ਡਿੱਗ ਪਿਆ। ਉਸ ਦ੍ਰਿਸ਼ ਦੀ ਛਬ ਕਹਿਣ ਲਈ ਦਾਸ ਦਾ ਮਨ ਤਿਆਰ ਹੋਇਆ ਹੈ। ਖੇਲਬੇ ਕੇ ਕਾਜ ਬਨ ਬੀਚ ਗਏ ਬਾਲਕ, ਜਿਉ ਲੈ ਕੇ ਕਰ ਮਧ ਚੀਰ ਡਾਰੈ ਲਾਭੇ ਘਾਸ ਕੋ। ਜਿਵੇਂ ਖੇਡਣ ਲਈ ਬਾਲਕ ਬਣ ਵਿੱਚ ਜਾ ਕੇ ਖੇਡ-ਖੇਡ ਵਿੱਚ ਹੀ ਲੰਬੇ-ਲੰਬੇ ਘਾਹ ਨੂੰ ਚੀਰ ਸੁੱਟਦੇ ਹਨ। ਇਤ ਬੱਕਾਸੁਰ ਦੈਤ ਬੱਧੈ। ਇੱਥੇ ਬੱਕਾਸੁਰ ਦੈਂਤ ਦੇ ਵਧ ਦਾ ਵਰਣਨ ਸਮਾਪਤ। ਸਵਈਆ। ਸੰਗ ਲਏ ਬਛੁਰੇ ਅਰ ਗੋਪ, ਸੋ ਸਾਝ ਪਰੀ ਹਰ ਡੇਰਨ ਆਏ। ਬੱਚਿਆਂ ਅਤੇ ਗਵਾਲ ਬਾਲਕਾਂ ਨੂੰ ਨਾਲ ਲੈ ਕੇ ਸੰਝ ਵੇਲੇ ਕ੍ਰਿਸ਼ਨ ਜੀ ਘਰ ਨੂੰ ਪਰਤ ਆਏ। ਹੋਏ ਪ੍ਰਸੰਨ ਮਹਾ ਮਨ ਮੈਂ, ਮਨ ਭਾਵਤ ਗੀਤ ਸਭੋ ਮਿਲ ਗਾਏ। ਮਨ ਵਿੱਚ ਬਹੁਤ ਪ੍ਰਸੰਨ ਹੋ ਕੇ ਸਾਰਿਆਂ ਨੇ ਮਿਲ ਕੇ ਮਨ ਭਾਉਂਦੇ ਗੀਤ ਗਾਏ। ਤਾਂ ਛਬ ਕੋ ਜਸ ਊਚ ਮਹਾਕਬ ਨੈ, ਮੁਖ ਤੇ ਇਹ ਪਾਤ ਬਨਾਏ। ਉਸ ਦ੍ਰਿਸ਼ ਦੇ ਮਹਾਨ ਯਸ਼ ਨੂੰ ਕਵੀ ਨੇ ਮੁਖ ਤੋਂ ਇਸ ਤਰ੍ਹਾਂ ਬਣਾਇਆ ਹੈ, ਅਰਥਾਤ ਬਿਆਨ ਕੀਤਾ ਹੈ। ਦੇਵਨ ਦੇਵ ਹਨਿਓ ਧਰ ਪੈ ਛਲ ਕੈ, ਤਰ ਔਰਨ ਕੋ ਜੋ ਸੁਨਾਏ। ਕਿ ਦੇਵਤਿਆਂ ਦੇ ਦੈਂਤਾਂ ਨੂੰ ਛਲ ਨਾਲ ਧਰਤੀ ਉੱਤੇ ਮਾਰਿਆ ਹੈ ਅਤੇ ਹੋਰਨਾਂ ਨੂੰ ਇਹ ਗੱਲ ਵਿਦਿਤ ਕਰ ਦਿੱਤੀ ਹੈ। ਕਾਨਾ ਸੋ ਬਾਚ ਗੋਪਨ ਪ੍ਰਤੀ। ਕ੍ਰਿਸ਼ਨ ਜੀ ਨੇ ਗਵਾਲ ਬਾਲਕਾਂ ਨੂੰ ਕਿਹਾ। ਸਵਈਆ। ਫੇਰ ਕਹੀ ਇਹ ਗੋਪਨ ਕੋ, ਪੁਨ ਪ੍ਰਾਤ ਭਏ ਸਭ ਹੀ ਮਿਲ ਜਾਵੈ। ਫਿਰ ਸ਼੍ਰੀ ਕ੍ਰਿਸ਼ਨ ਨੇ ਗਵਾਲ ਬਾਲਕਾਂ ਨੂੰ ਇਹ ਗੱਲ ਕਹੀ ਕਿ ਫਿਰ ਸਵੇਰ ਹੁੰਦਿਆਂ ਹੀ ਸਾਰੇ ਇਕੱਠੇ ਹੋ ਜਾਈਏ। ਅੰਨ ਅਚੋ ਆਪਣੇ ਗ੍ਰਹਿ ਮੋ, ਜਿਨ ਮੱਧ ਮਹਾਬਨ ਕੇ ਮਿਲ ਖਾਵੈ। ਕਿਸੇ ਨੇ ਵੀ ਆਪਣੇ ਘਰ ਵਿੱਚ ਅੰਨ ਭੋਜਨ ਨਹੀਂ ਖਾਣਾ, ਸੰਘਣੇ ਜੰਗਲ ਵਿੱਚ ਮਿਲ ਕੇ ਖਾਵਾਂਗੇ।
ਬੀਚ ਤਰੈ ਹਮ ਪੈ ਜਮੁਨਾ, ਮਨ ਭਾਵਤ ਗੀਤ ਸਭੈ ਮਿਲ ਗਾਵੈ। ਫਿਰ ਜਮਨਾ ਵਿੱਚ ਤਰਾਂਗੇ ਅਤੇ ਸਾਰੇ ਮਿਲ ਕੇ ਮਨ ਚਾਹੇ ਗੀਤ ਗਾਵਾਂਗੇ। ਨਾਚਹਿੰਗੇ ਅਰ ਕੂਦਹਿੰਗੇ, ਗਹਿ ਕੈ ਕਰ ਮੈਂ ਮੁਰਲੀ ਸੋ ਬੁਝਾਵੈ। ਉੱਥੇ ਖੂਬ ਨੱਚਾਂਗੇ, ਕੁੱਦਾਂਗੇ ਅਤੇ ਹੱਥ ਵਿੱਚ ਮੁਰਲੀ ਲੈ ਕੇ ਵਜਾਵਾਂਗੇ। ਮਾਨ ਲਿਓ ਸਭਨੋ ਵਹਿ ਗੋਪਨ, ਪ੍ਰਾਤ ਪਈ ਜਬ ਰੈਨ ਬਿਹਾਨੀ। ਸਾਰਿਆਂ ਗਵਾਲ ਬਾਲਕਾਂ ਨੇ ਉਹ ਗੱਲ ਜੋ ਕ੍ਰਿਸ਼ਨ ਨੇ ਕਹੀ ਸੀ ਮੰਨ ਲਈ, ਜਦੋਂ ਰਾਤ ਗੁਜ਼ਰੀ ਅਤੇ ਸਵੇਰਾ ਹੋ ਗਿਆ। ਕਾਨਾ ਬਜਾਏ ਉਠਿਓ ਮੁਰਲੀ, ਸਭ ਜਾਗ ਉਠੇ ਤਬ ਗਾਏ ਛਿਰਾਨੀ। ਤਦੋਂ ਕਾਨਾ ਨੇ ਮੁਰਲੀ ਵਜਾ ਦਿੱਤੀ, ਤਦ ਸਾਰੇ ਜਾਗ ਗਏ ਅਤੇ ਗਊਆਂ ਨੂੰ ਛੇੜ ਦਿੱਤਾ। ਏਕ ਬਜਾਵਤ ਹੈ ਦ੍ਰਮਪਾਤ, ਕਿਦੋ ਉਪਮਾ ਕਬ ਸਿਆਮ ਪਿਰਾਨੀ। ਕਈ ਇੱਕ ਬ੍ਰਿਛ ਦੇ ਪੱਤਰਾਂ ਦੀਆਂ ਪੀਪਣੀਆਂ ਵਜਾਉਂਦੇ ਹਨ, ਜਿਨ੍ਹਾਂ ਦੀ ਉਪਮਾ ਕਵੀ ਨੂੰ ਇਸ ਤਰ੍ਹਾਂ ਜਚੀ ਹੈ। ਕੌਤਕ ਦੇਖ ਮਹਾ ਇਨ ਕੋ, ਪੁਰ ਹੋਤ ਬਧੂ ਸੁਰ ਲੋਕ ਖਿਸਾਨੀ। ਕਿ ਇਹਨਾਂ ਬਾਲਕਾਂ ਦੇ ਮਹਾਨ ਕੌਤਕ ਨੂੰ ਵੇਖ ਕੇ ਇੰਦਰ ਦੀ ਪਤਨੀ ਸਵਰਗ ਲੋਕ ਵਿੱਚ ਲੱਜਿਤ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।